ਦੇਖੋ ਜੀ, ਇਹ ਗੋਡ ਗਿਫਟ ਆ ਜੀ, ਮਾਲਕ ਦੀ ਕਿਰਪਾ, ਮਿਹਨਤ ਤਾਂ ਚਲੋ ਆਪਣੀ ਹੈਗੀ ਆ, ਪਰ ਉਹਨਾਂ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ, ਮੈਂ ਤਾਂ ਚੱਕ ਵੀ ਨਹੀਂ ਸਕਦਾ ਜੀ। ਕੈਨੇਡਾ ਮੈਂ ਚੈਲੰਜ ਕੀਤਾ ਸੀ ਵੀ ਇੱਕ ਹੱਥ ਦੇ ਨਾਲ ਤੁਸੀਂ 105 ਕਿਲੋ ਭਾਰ ਚੱਕਣਾ, ਪਰ ਉੱਥੇ ਕਿਸੇ ਕੋਲ ਇੱਕ ਹੱਥ ਨਾਲ ਨਹੀਂ ਹਿੱਲਿਆ। ਮੈਂ ਫਿਰ ਇੱਕ ਉਂਗਲੀ ਨਾਲ weight ਜਦੋਂ ਚੱਕਿਆ ਤੇ ਉਹ ਵੀਡੀਓ ਮੇਰੀ ਵਾਇਰਲ ਹੋ ਗਈ ਤੇ ਉੱਥੇ ਦੀ ਸਰਕਾਰ ਨੇ ਮੈਨੂੰ ਸਨਮਾਨਿਤ ਕੀਤਾ। ਇਹ ਟੈਲੈਂਟ ਐਂਡ ਸਪੋਰਟਸ the certificate ਦਿੱਤਾ ਜੀ ਮੈਨੂੰ। ਏਜ ਦੇ ਮੁਤਾਬਕ ਤਾਂ ਮੈਂ ਤਕਰੀਬਨ ਮੇਰੇ ਬਰਾਬਰ ਕੋਈ ਹੈ ਹੀ ਨਹੀਂ, ਏਸ਼ੀਆ 'ਚ ਨਹੀਂ ਹੈ ਕੋਈ, ਵਰਲਡ 'ਚੋਂ ਇਸ ਟਾਈਮ ਤੀਸਰੇ ਨੰਬਰ ਤੇ ਆ ਮੈਂ।
ਪੇਂਡੂ ਖੇਡਾਂ ਦਾ ਅੱਜ ਆਖਰੀ ਦਿਨ ਹੈ ਔਰ ਆਖਰੀ ਦਿਨ ਦੇ ਵਿੱਚ ਤਸਵੀਰਾਂ ਕਾਫੀ ਵੱਡੇ ਇਕੱਠ ਦੀਆਂ ਨੇ, ਕਿਉਂਕਿ 3 ਦਿਨਾਂ ਤੱਕ ਇਹ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਚੱਲਿਆ। ਅੱਜ ਆਖਰੀ ਦਿਨ ਦੇ ਵਿੱਚ ਇੱਕ ਸ਼ਖਸ ਹੈ ਮੇਰੇ ਨਾਲ, ਉਸਨੇ ਇੱਕ ਉਂਗਲ ਦੇ ਨਾਲ ਭਾਰ ਚੱਕਿਆ 105 ਕਿਲੋ। ਰਾਜਪਾਲ ਹੈ ਦਾ ਨਾਮ ਔਰ ਮੈਡਲ ਗਲੇ ਦੇ ਵਿੱਚ ਬੜੇ ਜਿੱਤ ਕੇ ਲਿਆਂਦੇ ਹੋਏ ਨੇ। ਮੈਨੂੰ ਲੱਗਦਾ ਕਿ ਇਹਨਾਂ ਦੀ ਗਿਣਤੀ ਵੀ ਮੈਂ ਜਦੋਂ ਕਰੂੰਗਾ ਮੈਨੂੰ ਵੀ ਵਕਤ ਲੱਗੇਗਾ। ਹੈ ਇਹ ਕਿਵੇਂ ਕਰ ਲੈਂਦੇ ਹੋ ਸਾਰਾ ਕੁਝ?
ਦੇਖੋ ਜੀ, ਇਹ ਗੋਡ ਗਿਫਟ ਆ ਜੀ, ਮਾਲਕ ਦੀ ਕਿਰਪਾ, ਮਿਹਨਤ ਤਾਂ ਚਲੋ ਆਪਣੀ ਹੈਗੀ ਆ, ਪਰ ਉਹਨਾਂ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ, ਮੈਂ ਤਾਂ ਚੱਕ ਵੀ ਨਹੀਂ ਸਕਦਾ ਜੀ। ਹਾਂਜੀ, ਮੇਰੀ ਏਜ ਹੀ 53 ਸਾਲ ਆ। ਮੇਰਾ ਨਾਂ ਰਾਜਪਾਲ ਸਿੰਘ ਆ, ਪਿੰਡ ਮੇਰਾ ਜੜਤੋਲੀ ਆ, ਰਹਿੰਦਾ ਮੈਂ ਇਸ ਟਾਈਮ ਸ਼ਹੀਦ ਭਗਤ ਸਿੰਘ ਨਗਰ, ਧਾਂਦਰਾ ਰੋਡ, ਲੁਧਿਆਣਾ ਵਿਖੇ। ਹੁਣ ਪਿੱਛੇ ਜੇ ਮੈਂ ਕੈਨੇਡਾ ਤੋਂ ਵੀ ਜਿੱਤ ਕੇ ਆਇਆ। ਕੈਨੇਡਾ ਮੈਂ ਚੈਲੰਜ ਕੀਤਾ ਸੀ ਵੀ ਇੱਕ ਹੱਥ ਦੇ ਨਾਲ ਤੁਸੀਂ 105 ਕਿਲੋ ਭਾਰ ਚੱਕਣਾ, ਪਰ ਉੱਥੇ ਕਿਸੇ ਕੋਲ ਇੱਕ ਹੱਥ ਨਾਲ ਨਹੀਂ ਹਿੱਲਿਆ। ਮੈਂ ਫਿਰ ਇੱਕ ਉਂਗਲੀ ਨਾਲ weight ਜਦੋਂ ਚੱਕਿਆ ਤੇ ਉਹ ਵੀਡੀਓ ਮੇਰੀ ਵਾਇਰਲ ਹੋ ਗਈ ਤੇ ਉੱਥੇ ਟਿਕਟੋਕ ਤੇ ਵੀ ਮੇਰੀ ਵੀਡੀਓ ਚੱਲਦੀ ਆ ਤੇ ਉੱਥੇ ਦੀ ਸਰਕਾਰ ਨੇ ਮੈਨੂੰ ਸਨਮਾਨਿਤ ਕੀਤਾ। ਇਹ ਟੈਲੈਂਟ ਐਂਡ ਸਪੋਰਟਸ the certificate ਦਿੱਤਾ ਜੀ ਮੈਨੂੰ।
ਕਿੰਨੇ ਰਿਕਾਰਡ ਤੋੜੇ?
ਇਸ ਟਾਈਮ ਜੀ ਕੋਈ ਗਿਣਤੀ ਨਹੀਂ ਹੈਗੀ, ਰਿਕਾਰਡ ਇੰਨੇ ਕੁ ਤੋੜ ਚੁੱਕੇ ਆ। ਮਤਲਬ ਮੇਰੀ ਏਜ ਦੇ ਮੁਤਾਬਕ ਤਾਂ ਮੈਂ ਤਕਰੀਬਨ ਮੇਰੇ ਬਰਾਬਰ ਕੋਈ ਹੈ ਹੀ ਨਹੀਂ, ਏਸ਼ੀਆ 'ਚ ਨਹੀਂ ਹੈ ਕੋਈ, ਵਰਲਡ 'ਚੋਂ ਇਸ ਟਾਈਮ ਤੀਸਰੇ ਨੰਬਰ ਤੇ ਆ ਮੈਂ।
ਅੱਛਾ, ਇਹ ਜਿਹੜੇ ਮੈਡਲ ਹੈ ਇਹਨਾਂ 'ਚ ਵਿਦੇਸ਼ੀ ਵੀ ਹੈ ਤਾਂ ਇੰਡੀਅਨ ਵੀ ਹੈ, ਸਾਰੇ ਹੀ ਹੈ?
ਹਾਂਜੀ।
ਵਿਦੇਸ਼ੀ ਮੈਡਲ ਕਿੰਨੇ ਨੇ ਜੀ?
ਨਹੀਂ, ਵਿਦੇਸ਼ੀ ਤਾਂ ਮਤਲਬ ਕਿ ਮੈਨੂੰ ਉਹਨਾਂ ਨੇ, ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਸਰਟੀਫਿਕੇਟ ਮੈਡਲ ਦਿੱਤੇ ਆ ਮੈਨੂੰ, ਮੈਂ ਸਰਟੀਫਿਕੇਟ ਦਿਖਾ ਦਿੰਦਾ ਵਾਂ। ਉਹਨਾਂ ਨੇ ਉੱਥੇ ਦੀ ਸਰਕਾਰ ਨੇ ਮੈਨੂੰ ਕੈਨੇਡਾ ਦੀ ਨੇ ਸਨਮਾਨਿਤ ਕੀਤਾ। ਅਸੀਂ ਆਸ ਕਰਦੇ ਵੀ ਆਪਣਾ ਪੰਜਾਬ ਦਾ ਨਾਂ ਪੂਰੇ ਕੈਨੇਡਾ 'ਚ ਨਹੀਂ, ਪੂਰੇ ਵਰਲਡ 'ਚ ਚਮਕਾ ਰਹੇ ਹਾਂ ਅਸੀਂ।
ਇਹ ਬੜਾ ਖਤਰਨਾਕ ਹੈ, ਆਵਾਜ਼ ਵੀ, ਅੰਗੂਠਾ ਵੀ ਉਹ ਹੋ ਸਕਦਾ, ਫ੍ਰੈਕਚਰ ਹੋ ਸਕਦਾ। ਕਿਵੇਂ ਟ੍ਰੇਨਿੰਗ ਕੀਤੀ ਹੈ? ਕਿਉਂਕਿ ਮੈਂ ਨਾਲ ਦੇਖ ਰਿਹਾ ਸੀ ਤੁਹਾਡਾ ਸਾਥੀ, ਉਹ ਕੰਨ ਦੇ ਨਾਲ ਭਾਰ ਚੱਕ ਰਿਹਾ 90 ਕਿਲੋ।
ਉਹ ਆਪਣਾ ਹੀ, ਉਹ ਮੇਰੇ ਚੇਲਾ ਜੀ, ਮੈਂ ਹੀ ਉਹਨੂੰ ਟ੍ਰੇਨਿੰਗ ਦਿੱਤੀ ਹੈ ਜੀ। ਸੋ ਕਿਸੇ ਨੇ ਦੱਸਿਆ ਸੀ ਕਿ ਵੀ ਕਹਿੰਦੇ ਐਂ ਹੋ ਜਾਂਦਾ, ਉਹ ਜਾਂਦਾ, ਜਦੋਂ ਇਨਸਾਨ ਚਾਹਵੇ ਕੀ ਨਹੀਂ ਕਰ ਸਕਦਾ। ਇਨਸਾਨ ਦੇ ਮਨ 'ਚ ਠਾਣ ਲਵੇ ਨਾ ਬਈ ਆਹ ਕਰਨਾ ਤੇ ਉਹ ਮੁਕਾਮ ਨੂੰ ਹਾਸਲ ਕਰ ਲੂਗਾ, ਜੇ ਦ੍ਰਿੜ ਨਿਸ਼ਚੇ ਕਰ ਆਪਣੀ ਜੀਤ ਕਰੋ, ਗੁਰੂ ਗੋਬਿੰਦ ਸਿੰਘ ਨੇ ਕਿਹਾ। ਅਸੀਂ ਆਪਣਾ ਇੱਕ ਦ੍ਰਿੜ ਨਿਸ਼ਚਾ ਕੀਤਾ ਹੋਇਆ ਸੀਗਾ ਵੀ ਅਸੀਂ 1 ਕੁਇੰਟਲ ਪਲੱਸ ਚੱਕਣਾ। ਸੋ ਮੈਂ ਇੱਕ 10, ਇੱਕ 15 ਵੀ ਚੱਕ ਦਿੰਦਾ ਵਾਂ।
ਇਨਾਮ ਮਿਲਦਾ ਕੋਈ ਸਰਕਾਰ ਵੱਲੋਂ, ਕਦੀ ਸਹਾਇਤਾ ਮਿਲੀ?
ਨਹੀਂ ਜੀ, ਫਿਲਹਾਲ ਸਰਕਾਰ ਕੰਨਿਓ ਕੋਈ ਸਹਾਇਤਾ ਨਹੀਂ ਹੈ। ਸੋ ਅਸੀਂ ਆਸ ਕਰਦੇ ਹਾਂ ਵੀ ਸ਼ਾਇਦ ਸਾਡੀ ਸੁਣਵਾਈ ਹੋ ਜਾਵੇ।
ਘਰ ਦੀ ਰੋਟੀ ਕਿਵੇਂ ਚੱਲਦੀ ਹੈ?
ਘਰ ਦੀ ਰੋਟੀ ਆਏ ਜੀ, ਪਹਿਲਾਂ ਮੈਂ 24 ਸਾਲ ਸਕੂਲ ਚਲਾਇਆ ਜੀ, ਮੈਂ ਸਕੂਲ ਦਾ ਪ੍ਰਿੰਸੀਪਲ ਵੀ ਸੀਗਾ। ਕਰੋਨਾ ਦੇ ਕਾਰਨ ਮੇਰਾ ਸਕੂਲ ਬੰਦ ਹੋ ਗਿਆ 19 ਚ।
ਹੁਣ ਮੈਂ ਸਪੋਰਟਸ ਅਕੈਡਮੀ ਚਲਾਉਣਾ, ਬੇਟਾ ਮੇਰਾ ਕੈਨੇਡਾ ਦੇ ਵਿੱਚ PR ਆ, ਉਹ ਬੇਟਾ ਹੀ ਖਰਚਾ ਕਰਦਾ ਵਾ। ਪਰ ਮੈਂ ਰੀਜ਼ਨ ਕੀ ਆ ਵੀ ਆਪਣੇ ਸ਼ੌਂਕ ਪਾਲਾਂ ਜਾਂ ਆਪਣਾ ਘਰ ਪਾਲਾਂ, ਪਰ ਫਿਰ ਵੀ ਮੈਂ ਆਸ ਕਰਦਾ ਵੀ ਸਾਡੀ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ, ਸਾਨੂੰ ਮਿਲਣ ਦਿੱਤਾ ਜਾਊਗਾ। ਅਸੀਂ ਆਸ ਆ ਵੀ ਸਾਨੂੰ ਮਿਲਣ ਨਹੀਂ ਦਿੱਤਾ ਜਾਵੇ ਬਹੁਤ ਆ। ਫਿਰ ਮੇਰੇ ਕੋਲੇ 52 ਗੋਲਡ ਮੈਡਲ ਨੇਗੇ, ਜਿਹਦੇ ਚੋਂ 26 ਗੋਲਡ ਮੈਡਲ ਨੇ।
ਟੋਟਲ ਕਿੰਨੇ ਮੈਡਲ ਆ? ਕਿਲਾ ਰਾਏਪੁਰ ਦੇ ਵਿੱਚ ਪਹਿਲੀ ਵਾਰੀ ਆਏ ਹੋ?
ਨਹੀਂ ਜੀ, ਮੈਂ 2016 ਤੋਂ ਆ ਰਿਹਾ ਜੀ ਉਰੇ। ਪਿਛਲੀ ਵਾਰੀ ਮੈਂ ਨਹੀਂ ਆਇਆ, ਮੈਨੂੰ ਅਟੈਕ ਹੋ ਗਿਆ ਸੀਗਾ।
ਇਸ ਤੋਂ ਇਲਾਵਾ ਹੋਰ ਵੀ ਪ੍ਰੈਕਟਿਸ ਕਰ ਰਹੇ ਹੋ ਕੋਈ?
ਹਾਂ ਜੀ, ਮੈਂ hammer throw, shot put, discus, javelin, even ਮੇਰੇ ਕੋਲ ਵਿਕਟ ਵੀ ਨੇ ਤਾਂ।
ਅੰਗੂਠਾ ਇਹ ਵਾਲਾ?
ਨਹੀਂ ਜੀ, ਉਂਗਲ ਹੈ ਜੀ।
ਇਹ ਜਿਹੜਾ ਉਂਗਲ ਹੈ, ਅੰਗੂਠੇ ਦੇ ਨਾਲ ਇੱਕ ਉਂਗਲ ਦੇ ਨਾਲ ਉਂਗਲ ਹੈ ਤੀਜੀ, ਔਰ ਇਹ ਮਿਡਲ ਉਂਗਲ ਦੇ ਨਾਲ ਇਹਨਾਂ ਨੇ 100
5 ਕਿਲੋ 115 ਵੀ ਚੱਕ ਦਿੰਦਾ ਜੀ।
115 ਵੀ ਚੱਕ।
ਹਾਂਜੀ, ਹੁਣ ਵਰਲਡ ਰਿਕਾਰਡ ਤੋੜਨਾ ਜੀ ਮੈਂ 130 ਦਾ।
ਦਰਦ ਨਹੀਂ, ਕਦੀ ਦਰਦ ਨਹੀਂ ਹੋਈ ਇੱਥੇ?
ਦੇਖੋ ਜੀ, ਜਦੋਂ ਆਪਾਂ ਵਾਰ-ਵਾਰ ਜੀ ਕਿਸੇ ਦੀ ਚੀਜ਼ ਦੀ ਵੀ ਪ੍ਰੈਕਟਿਸ ਕਰੀਏ ਤਾਂ ਉਹ ਦਰਦ ਦੁਰਦ ਦਾ ਮਨ ਚੋਂ ਹੀ ਡਰ ਨਿਕਲੇ ਵੀ ਕੁਆਂਟਲ ਤੋਂ ਪਲੱਸ ਚੱਕਣਾ ਹੀ ਚੱਕਣਾ, ਕੋਈ ਐਸੀ ਵੱਡੀ ਗੱਲ ਨਹੀਂ।
ਸਾਥੀ ਦਾ ਨਾਮ ਕੀ ਹੈ?
ਉਹਦਾ ਨਾਮ ਅਮਰੀਕ ਸਿੰਘ ਆ ਜੀ, ਉਹ ਵੀ।
ਅਮਰੀਕ ਸਿੰਘ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਨ ਦੇ ਨਾਲ ਭਾਰ ਚੱਕਿਆ, ਪਰ ਇਹ ਤਸਵੀਰਾਂ ਨਾਲ ਨਾਲ ਮੈਂ ਕਿਲਾ ਰਾਏਪੁਰ ਦੇ ਦਿਖਾਦਾ। ਇੱਕ ਪਾਸੇ ਹੋਕੀ ਚੱਲਦੀ ਪਈ ਹੈ, ਇਸੇ ਨੂੰ ਕਹਿੰਦੇ ਨੇ ਪੇਂਡੂ ਖੇਡ ਮੇਲਾ, ਮਿਨੀ ਓਲੰਪਿਕ ਦੇ ਨਾਮ ਤੇ ਕਿਲਾ ਰਾਏਪੁਰ ਜਾਣਿਆ ਜਾਂਦਾ, ਔਰ ਪਿਛਲੇ ਕਈ ਸਾਲਾਂ ਤੋਂ ਅਸੀਂ ਇਹ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਹਾਕੀ ਦਾ ਮੈਚ ਚੱਲ ਰਿਹਾ ਔਰ ਇੱਥੇ ਥੋੜੀ ਦੇਰ ਪਹਿਲੇ ਇੱਕ ਪਤੰਗ ਉੱਡ ਰਹੀ ਸੀ, ਔਰ ਮੈਂ ਜਿਹੜਾ ਸਾਥੀ ਹੈ ਨਾਲ ਦਾ, ਜਿਸ ਨੇ ਕੰਨ ਦੇ ਨਾਲ ਭਾਰ ਚੱਕਿਆ, ਉਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਜ਼ੁਰਗਾਂ ਦੀਆਂ ਦੌੜਾਂ ਥੋੜੀ ਦੇਰ ਪਹਿਲੇ ਹੋਈਆਂ ਔਰ ਹੁਣ ਇਹ ਜਿਹੜਾ ਭਾਰ ਚੱਕਣ ਵਾਲੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਕਿਵੇਂ ਕਸਰਤ ਕਰ ਰਿਹਾ। ਮੇਰੇ ਖਿਆਲ ਨਾਲ 70 ਸਾਲ ਤੋਂ ਉੱਪਰ ਦੀ ਇਹ ਉਮਰ ਹੋਏਗੀ। ਇਹੀ ਤਸਵੀਰਾਂ ਕਿਲ੍ਹਾ ਰਾਏਪੁਰ ਦੇ ਵਿੱਚ ਨਜ਼ਰ ਆਉਂਦੀਆਂ ਨੇ, ਬਜ਼ੁਰਗਾਂ ਦੀਆਂ ਦੌੜਾਂ। ਬੈਲ ਗੱਡੀਆਂ ਦੀਆਂ ਦੌੜਾਂ ਹੁੰਦੀਆਂ ਸੀ, ਪਰ ਉਸ ਦੇ ਉੱਤੇ ਬੈਨ ਲੱਗ ਗਿਆ, ਬੈਲ ਗੱਡੀਆਂ ਦੀ ਦੌੜਾਂ ਨਹੀਂ ਹੁੰਦੀਆਂ ਹੁਣ। ਪਰ ਇਹਨਾਂ ਬਜ਼ੁਰਗਾਂ ਦੀਆਂ ਦੌੜਾਂ ਔਰ ਜਿਸ ਤਰ੍ਹਾਂ ਦੇ ਨਾਲ ਇਹ ਭਾਰ ਚੱਕਿਆ, ਇਹ ਇੱਕ ਖਿੱਚ ਦਾ ਕੇਂਦਰ ਇਸ ਕਿਲ੍ਹਾ ਰਾਏਪੁਰ ਖੇਡ ਮੈਦਾਨ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਔਰ ਪੂਰੀ ਤਰ੍ਹਾਂ ਅੱਜ ਜਿਹੜਾ ਰਸ਼ ਹੈ ਉਹ ਇੱਥੇ ਵੇਖਣ ਨੂੰ ਮਿਲ ਰਿਹਾ। ਆਖਰੀ ਦਿਨ ਹੈ, ਆਖਰੀ ਦਿਨ ਦੇ ਵਿੱਚ 31, 1, 2 ਤਰੀਕ ਤੱਕ ਹੈ ਪੂਰੇ ਖੇਡ ਮੇਲਾ ਸਜਣਾ ਸੀ।